ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਤੁਹਾਡੇ ਸਾਹਮਣੇ। ਤਿੰਨ ਜੂਨ ਤੋਂ ਲੈ ਕੇ ਸੱਤ ਜੂਨ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਹੁਣ ਪੰਜਾਬ ਦੇ ਵਿੱਚ ਮੌਸਮ ਦੇ ਪੱਖ ਤੋਂ ਵੱਡਾ ਬਦਲਾਅ ਹੋਣ ਜਾ ਰਿਹਾ, ਜਿਸ ਦੇ ਸਿੱਟੇ ਵਜੋਂ ਬਹੁਤ ਜ਼ਿਆਦਾ ਆਪਾਂ ਕਹਿ ਦਈਏ ਮੌਸਮੀ ਬਦਲਾਅ ਦੇਖਣ ਨੂੰ ਮਿਲਣਗੇ। ਮੀਂਹ ਦੀ ਸੰਭਾਵਨਾ ਵੀ ਹੈ। ਹੁਣ ਜਿਹੜੀ ਗਰਮੀ ਹੈ, ਉਹ ਜਿਹੜੀ ਜੇਠ ਹਾੜ ਵਾਲੀ ਗਰਮੀ ਆਪਾਂ ਕਹਿੰਦੇ ਆ, ਉਹ ਪੈਣ ਜਾ ਰਹੀ ਹੈ। ਮਤਲਬ ਹੁਣ ਇੱਕ ਤਰੀਕੇ ਨਾਲ ਕਹਿ ਲਈਏ ਕਿ ਗਰਮੀ ਹੁਣ ਚਿੱਬ ਕੱਢੂਗੀ, ਠੀਕ ਹੈ ਜੀ। ਜਿਹਨੂੰ ਕਹਿੰਦੇ ਨੇ ਵੀ ਹਾਂ ਵੀ ਸਿਰਾ ਕਰਾਤਾ ਗਰਮੀ ਨੇ, ਉਹ ਮਾਹੌਲ ਹੁਣ ਪੰਜਾਬ ਦੇ ਵਿੱਚ ਬਣਦਾ ਹੋਇਆ ਸਾਨੂੰ ਦਿਖਾਈ ਦੇਵੇਗਾ। ਕਿਸ ਦਿਨ ਬਾਰਿਸ਼ ਹੈ, ਕਿਸ ਦਿਨ ਮੀਂਹ ਹੈ, ਠੀਕ ਹੈ ਜੀ, ਅਤੇ ਗਰਮੀ ਦੇ ਕੀ ਹਾਲਾਤ ਨੇ, ਕਦੋਂ ਕਦੋਂ ਗਰਮੀ ਆਪਣਾ ਰੰਗ ਦਿਖਾਵੇਗੀ, ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਸੈਟਲਾਈਟ ਇਮੇਜ ਤੋਂ ਸਾਫ਼ ਕਲੀਅਰ ਹੋਇਆ ਕਿ ਪੰਜਾਬ ਦਾ ਮੌਸਮ ਸਾਫ਼ ਹੈ, ਕੋਈ ਵੱਡੀ ਹਲਚਲ ਨਹੀਂ ਹੈ, ਜਿਸ ਤੋਂ ਕਿ ਆਪਾਂ ਉਮੀਦ ਲਗਾ ਸਕਦੇ ਹਾਂ ਕਿ ਹੁਣ ਧੁੱਪ ਦਾ ਜ਼ੋਰ ਪੰਜਾਬ ਦੇ ਵਿੱਚ ਬਣਦਾ ਹੋਇਆ ਦਿਖਾਈ ਦੇਵੇਗਾ। ਹਲਕੇ ਦਰਮਿਆਨੀ ਬੱਦਲਵਾਈਆਂ ਅਤੇ ਮਾੜੀ ਮੋਟੀ ਮੀਂਹ ਦੀ ਉਮੀਦ ਜ਼ਰੂਰ ਪੰਜਾਬ ਦੇ ਵਿੱਚ ਕੀਤੀ ਜਾ ਰਹੀ ਹੈ, ਜੋ ਕਿ ਜਾਣਕਾਰੀ ਤੁਹਾਨੂੰ ਅਸੀਂ ਮੌਸਮ ਵਿਭਾਗ ਵੱਲੋਂ ਜੋ ਅਲਰਟ ਜਾਰੀ ਹੋਏ ਨੇ ਉਹਨਾਂ ਦੇ ਰਾਹੀਂ ਹੁਣ ਦੇਣ ਦੀ ਕੋਸ਼ਿਸ਼ ਕਰਾਂਗੇ। ਹੁਣ ਦੇਖ ਲੈਂਦੇ ਜੀ ਕੀ ਅਲਰਟ ਜਾਰੀ ਹੋਏ ਨੇ। ਤਾਜ਼ਾ ਮੌਸਮ ਦੀ ਜੋ ਅਲਰਟ ਜਾਰੀ ਹੋਏ ਨੇ ਤੁਹਾਡੇ ਸਾਹਮਣੇ ਹੈ ਜੀ। ਅਲਰਟ ਸਾਂਝੇ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ, ਤੁਸੀਂ ਅਗਰ ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਤੁਹਾਨੂੰ ਆਉਂਦੇ ਸਮੇਂ ਦੇ ਵਿੱਚ ਮੌਸਮ ਦੀ ਜਾਣਕਾਰੀਆਂ ਬਿਨਾਂ ਕਿਸੇ ਰੁਕਾਵਟ ਤੋਂ ਮਿਲਦੀਆਂ ਰਹਿਣ। ਤੁਹਾਡੇ ਇਲਾਕੇ ਦਾ ਕੀ ਨਾਮ ਹੈ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਉਹ ਵੀ ਕਮੈਂਟ ਕਰ ਦਿਓ ਤਾਂ ਕਿ ਬਾਕੀ ਦਰਸ਼ਕ ਵੀਰਾਂ ਤੱਕ ਤੁਹਾਡੇ ਇਲਾਕੇ ਦੇ ਮੌਸਮ ਦੀ ਜਾਣਕਾਰੀ ਕਮੈਂਟਸ ਰਾਹੀਂ ਪਹੁੰਚਦੀ ਹੋ ਸਕੇ। ਗੱਲ ਕਰੀਏ ਤਿੰਨ ਤਰੀਕ ਤੋਂ ਲੈ ਕੇ ਸੱਤ ਤਰੀਕ ਦੇ ਅਲਰਟ ਦੀ, ਤਾਂ ਤਿੰਨ ਤਰੀਕ ਨੂੰ ਹਲਕਾ ਦਰਮਿਆਨਾ ਮੀਂਹ ਪੰਜਾਬ ਦੇ ਵਿੱਚ ਦਿਖਾਇਆ ਗਿਆ। ਤੁਸੀਂ ਦੇਖ ਸਕਦੇ ਹੋ ਕਿ ਇਹ ਅਲਰਟ ਜਾਰੀ ਹੋਏ ਨੇ ਜਿਹੜੇ, ਜਿਹਦੇ ਵਿੱਚ ਤੁਸੀਂ ਦੇਖੋਗੇ ਕਿ ਤਾਂ ਹਲਕਾ ਦਰਮਿਆਨਾ ਮੀਂਹ ਪੰਜਾਬ ਵਿੱਚ, ਭਾਰੀ ਮੀਂਹ ਥੋੜ੍ਹਾ ਬਹੁਤਾ ਹਰਿਆਣੇ ਵਿੱਚ ਦਿਖਾਈ ਗਿਆ। ਉਹ ਤੋਂ ਬਾਅਦ ਮੌਸਮ ਲਗਭਗ ਡਰਾਈ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਅਲਰਟ ਕੀ ਜਾਰੀ ਹੋਏ ਨੇ? ਅਲਰਟ ਜਾਰੀ ਇਹ ਹੋਏ ਨੇ ਕਿ ਥੰਡਰਸਟਾਰਮ, ਗਰਜ ਚਮਕ, ਤੀਹ ਚਾਲੀ ਤੋਂ ਪੰਜਾਹ ਕਿਲੋਮੀਟਰ ਦੀ ਹਵਾ, ਹਨੇਰ ਭਰੀਆਂ ਹਵਾਵਾਂ, ਥੋੜ੍ਹਾ ਬਹੁਤਾ ਰੇਨਫੋਲ ਆਈਸੋਲੇਟਡ ਪਲੇਸਸ 'ਤੇ, ਮਤਲਬ ਟੁੱਟਵੇਂ ਰੂਪ ਦੇ ਵਿੱਚ ਕਿਸੇ ਕਿਸੇ ਇਲਾਕੇ ਵਿੱਚ ਮੀਂਹ ਦੀ ਸੰਭਾਵਨਾਵਾਂ ਤਿੰਨ ਜੂਨ ਨੂੰ ਬਣਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ, ਜੋ ਕਿ ਫਿਲਹਾਲ ਕੋਈ ਵੱਡਾ ਪੁਖਤਾ ਸਬੂਤ ਨਹੀਂ ਹੈ ਕਿ ਕਿਹੜੇ ਕਿਹੜੇ ਇਲਾਕੇ ਵਿੱਚ ਮੀਂਹ ਹੋਵੇਗਾ। ਪਰ ਹਾਂ, ਦੁਆਬੇ ਦੇ ਬਹੁਤੇ ਇਲਾਕੇ, ਜਿਹਦੇ ਵਿੱਚ ਮੇਨ ਤੌਰ 'ਤੇ ਅਗਰ ਗੱਲ ਕੀਤੀ ਜਾਵੇ ਜ਼ਿਲ੍ਹਾ ਹੁਸ਼ਿਆਰਪੁਰ, ਰੂਪਨਗਰ, ਨਵਾਂ ਸ਼ਹਿਰ, ਇਹ ਇਲਾਕੇ ਜਿਹੜੇ ਨੇ ਉਹ ਆਉਂਦੇ ਹੋਏ ਦਿਖਾਈ ਦੇ ਰਹੇ ਨੇ, ਜਿਨ੍ਹਾਂ ਦੇ ਵਿੱਚ ਸਾਨੂੰ ਮੀਂਹ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਅਤੇ ਹੁਣ ਗੱਲ ਕਰਦੇ ਹਾਂ ਜੀ ਆਉਂਦੇ ਦਿਨਾਂ ਦੀ ਅਲਰਟ ਦੀ, ਚਾਰ, ਪੰਜ, ਛੇ ਅਤੇ ਸੱਤ ਤਰੀਕ ਦੀ ਅਲਰਟ ਦੀ। ਇਹਨਾਂ ਦਿਨਾਂ ਦੇ ਵਿੱਚ ਸਾਨੂੰ ਜਿਹੜੇ ਅਲਰਟ ਨੇ ਉਹ ਜਿਹੜੇ ਪ੍ਰਾਪਤ ਹੋਏ ਨੇ, ਉਹਨਾਂ ਦੇ ਮੁਤਾਬਕ ਗਰਮੀ ਦਾ ਮਾਹੌਲ ਵੱਧਦਾ ਹੋਇਆ ਦਿਖਾਈ ਦੇ ਰਿਹਾ। ਪੰਜਾਬ ਦੇ ਵਿੱਚ ਉੱਤਰ ਪੱਛਮੀ ਹਵਾ ਦੀ ਵਾਪਸੀ ਹੋ ਰਹੀ ਹੈ ਅਤੇ ਉੱਤਰ ਪੱਛਮੀ ਹਵਾ ਸਾਨੂੰ ਪਤਾ ਹੀ ਹੈ ਜਦੋਂ ਵੀ ਚੱਲਦੀ ਹੈ ਤਾਂ ਮੌਸਮ ਖੁਸ਼ਕ ਹੋ ਜਾਂਦਾ ਹੈ, ਡਰਾਈ ਹੋ ਜਾਂਦਾ ਹੈ। ਦਿਨ ਦੇ ਵੇਲੇ ਗਰਮੀ ਦਾ ਮਾਹੌਲ ਵੱਧ ਜਾਂਦਾ ਹੈ, ਰਾਤ ਨੂੰ ਥੋੜ੍ਹੀ ਬਹੁਤੀ ਠੰਡ ਹਵਾ ਦੇ ਨਾਲ ਹੋਣੀ ਸ਼ੁਰੂ ਹੋ ਜਾਂਦੀ ਹੈ।
ਜਿਸ ਦੇ ਸਿੱਟੇ ਵਜੋਂ ਹੁਣ ਜਿਹੜਾ ਦਿਨ ਦੇ ਵੇਲੇ ਤਾਪਮਾਨ ਨੇ ਉਹ ਚਾ ਚੁਤਾਲੀ ਪੰਤਾਲੀ ਡਿਗਰੀ ਤੱਕ ਜਾਣ ਦੀ ਉਮੀਦ ਬਣੀ ਹੋਈ ਹੈ, ਜੋ ਕਿ ਇੱਕ ਸੰਕੇਤ ਹੈ ਕਿ ਪੰਜਾਬ ਦੇ ਵਿੱਚ ਹੁਣ ਜਿਹੜੇ ਤਾਪਮਾਨ ਹੈ ਉਹ ਬਹੁਤ ਜ਼ਿਆਦਾ ਬਦਲਣ ਵਾਲੇ ਨੇ, ਗਰਮੀ ਦਾ ਮਾਹੌਲ ਬਣਨ ਵਾਲਾ ਹੈ, ਜਿਸ ਦੇ ਨਾਲ ਉਮੀਦ ਇਹੀ ਲੱਗ ਰਹੀ ਹੈ ਕਿ ਪੰਜਾਬ ਦਾ ਮੌਸਮ ਹੁਣ ਕਿਤੇ ਨਾ ਕਿਤੇ ਆਪਣਾ ਰੰਗ ਦਿਖਾਵੇਗਾ ਗਰਮੀ ਦਾ। ਗਰਮੀ ਵਧਣ ਦੇ ਕਾਰਨ ਹੁਣ ਸਾਨੂੰ ਲੂ ਦੀ ਸੰਭਾਵਨਾ ਬਣਦੀ ਹੋਈ ਦਿਖਾਈ ਦੇ ਰਹੀ ਹੈ ਕਿ ਜੋ ਹੁਣ ਮੌਨਸੂਨ ਤੋਂ ਪਹਿਲਾਂ ਇੱਕ ਲੂ ਦੇ ਹਾਲਾਤ ਬਣਦੇ ਹੁੰਦੇ ਨੇ, ਉਹ ਬਣਦੇ ਹੋਏ ਦਿਖਾਈ ਦੇ ਸਕਦੇ ਨੇ। ਗਰਮ ਹਵਾਵਾਂ, ਖੁਸ਼ਕ ਹਵਾਵਾਂ ਚੱਲਦੀਆਂ ਹੋਈਆਂ ਦਿਖਾਈ ਦੇਣਗੀਆਂ, ਜਿਸ ਦੇ ਨਾਲ ਉਮੀਦ ਇਹੀ ਬਣ ਰਹੀ ਹੈ ਕਿ ਪੰਜਾਬ ਦਾ ਮੌਸਮ ਜਿਹੜਾ ਹੁਣ ਉਹ ਬਹੁਤ ਹੱਦ ਤੱਕ ਗਰਮ ਹੋਣ ਵਾਲਾ ਹੈ, ਜਿਸ ਦੇ ਨਾਲ ਮੇਨ ਅਸਰ ਪਵੇਗਾ ਕਣਕ ਤੋਂ ਬਾਅਦ ਹੁਣ ਜਦੋਂ ਝੋਨਾ ਬੀਜਣਾ ਜਿਹੜੇ ਕਿਸਾਨਾਂ ਨੇ, ਝੋਨੇ ਦੀ ਪਨੀਰੀ ਦੇ ਉੱਪਰ ਬਹੁਤ ਇਸ ਦਾ ਅਸਰ ਪੈਂਦਾ ਹੋਇਆ ਦਿਖਾਈ ਦੇਵੇਗਾ, ਕਿਉਂਕਿ ਝੋਨੇ ਦੀ ਪਨੀਰੀ ਦੇ ਉੱਪਰ ਜਦੋਂ ਵੀ ਗਰਮੀ ਵੱਧਦੀ ਹੈ ਤਾਂ ਉਸ ਦਾ ਅਸਰ ਅਕਸਰ ਹੀ ਦੇਖਣ ਨੂੰ ਮਿਲਦਾ ਹੈ। ਅਤੇ ਬਾਕੀ ਇਸ ਤੋਂ ਇਲਾਵਾ ਮੌਸਮ ਜਿਹੜਾ ਸਮੇਂ-ਸਮੇਂ ਸਿਰ ਬਦਲਦਾ ਰਹਿੰਦਾ ਹੈ, ਤਾਂ ਹੀ ਤੁਹਾਨੂੰ ਅਸੀਂ ਰਿਕੁਐਸਟ ਕਰਦੇ ਰਹਿੰਦੇ ਹਾਂ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਕਿ ਜੋ ਵੀ ਜਾਣਕਾਰੀ ਹੋਵੇਗੀ ਤੁਹਾਨੂੰ ਬਿਨਾਂ ਕਿਸੇ ਰੁਕਾਵਟ ਤੋਂ ਸਮੇਂ ਸਿਰ ਮਿਲਦੀ ਰਹੇਗੀ। ਅਤੇ ਇਸ ਤੋਂ ਇਲਾਵਾ ਦੁਪਹਿਰ ਨੂੰ ਕੋਸ਼ਿਸ਼ ਕਰਾਂਗੇ ਕਿ ਇੱਕ ਮੌਨਸੂਨ ਦੇ ਪ੍ਰਤੀ ਨਵੀਂ ਅਪਡੇਟ ਲਿਆ ਲਿਆਂਦੀ ਜਾਵੇ ਕਿ ਮੌਨਸੂਨ ਕਿੱਥੇ ਪਹੁੰਚ ਗਿਆ, ਕੀ ਸਪੀਡ ਨਾਲ ਚੱਲ ਰਿਹਾ, ਪੰਜਾਬ ਦੇ ਵਿੱਚ ਉਸਦੇ ਕੀ ਹਾਲਾਤ ਹੋਣਗੇ, ਉਹ ਵੀਡੀਓ ਅਲੱਗ 'ਤੇ ਆ ਜਾਵੇਗੀ। ਉਦੋਂ ਤੱਕ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰਕੇ ਰੱਖੋ, ਤਾਂ ਕਿ ਜਦੋਂ ਵੀ ਉਹ ਵੀਡੀਓ ਅਪਲੋਡ ਹੋਵੇ ਤੁਹਾਨੂੰ ਸਮੇਂ ਸਿਰ ਮਿਲ ਸਕੇ। ਮਿਲਦੇ ਜੀ ਅਗਲੀ ਜਾਣਕਾਰੀ ਲੈ ਕੇ ਅਗਲੀ ਵੀਡੀਓ ਵਿੱਚ, ਜੋ ਵੀ ਨਵੇਂ ਅਲਰਟ ਜਾਰੀ ਹੋਣਗੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।